ਜੀ। ਗੁੱਡ ਮਾਰਨਿੰਗ ਸਾਰਿਆਂ ਨੂੰ ਜੀ, ਕੀ ਹਾਲ ਆ ਤੁਹਾਡੇ? ਤੁਹਾਨੂੰ ਨਾ ਜੀ ਮੈਂ ਇੱਕ ਗੱਲ ਦੱਸਦਾ ਜੀ, ਮੇਰੀ ਮੰਮੀ ਨਾ ਸਾਰੀ ਰਾਤ ਦੀ ਨਾ ਜੀ ਕਣਕ ਦੀ ਰਖਵਾਲੀ ਕਰੀ ਜਾਂਦੀ ਹੈ ਜੀ, ਕੋਈ ਕਣਕ ਲੈਣ ਨਾ ਜਾਵੇ। ਤੇ ਤੁਹਾਨੂੰ ਮੈਂ ਦਿਖਾਉਣਾ ਗਾ, ਤੇ ਦੇਖੋ ਅੱਜ ਤੁਹਾਨੂੰ ਦਿਖਾਣਾ ਫਿਰ ਤੁਹਾਡੀ Kirna bathinda ਕੀ ਕਰਦੀ ਪਈ ਹੈ।
ਮੈਂ ਤਾਂ ਕਣਕ ਵੇਂਦੀ ਸੀ ਗੰਨਿਆ ਵੀ ਸਾਫ ਦਿੱਤੀ ਡੀਪੂ ਵਾਲੇ ਨੇ, ਕਣਕ ਬਹੁਤ ਸਾਫ ਆ ਫਰੈਂਡ। ਤੇ ਦੇਖੋ ਮੇਰੀ ਮਿਹਨਤ ਨੇ ਕੱਲ ਕਿੰਨਾ ਰੰਗ ਲਿਆਂਦਾ। ਤੇ ਹੁਣ ਇਹ ਤੇ ਬਿਮਾਰੀ ਪੈਣੇ ਮੇਰਾ ਬਣਾਉਂਦੇ ਆ ਮਜ਼ਾਕ, ਆਂਦੇ ਆ ਕਿ ਤੂੰ ਅੱਗੇ ਸਾਰੀ ਰਾਤ ਦੀ ਇਹਦੀ ਰਾਖੀ ਬੈਠੀ ਆ। ਤੇ ਬਈ ਰਾਖੀ ਬਹਿਣਾ ਹੀ ਆ, ਤੁਹਾਨੂੰ ਪਤਾ ਮਸਾਂ ਤਾਂ ਕਣਕ ਮੈਨੂੰ ਮਿਲੀ ਆ ਹਨਾ। ਤੇ ਕੱਲ ਤੁਹਾਡੇ ਸਾਹਮਣੇ ਮੇਰੇ ਗਿੱਟੇ ਘਸ ਗਏ ਭਾਈ ਦੀ ਦੇ ਗੱਟੇ ਲੈ ਕੇ। ਆਹ ਦੇਖ ਲਓ, ਸਿਆਣ ਲੋ ਉਹੀ ਗੱਟੇ ਆ ਜਿਹੜੇ ਜਿਹੜੇ ਕੱਲ ਵੀਡੀਓ 'ਚ ਸੀਗੇ, ਉਹੀ ਗੱਟੇ ਆ ਨਾ, ਸੇਮ ਟੂ ਸੇਮ। ਤੇ ਆਪਾਂ ਨੂੰ ਕੱਲ ਬਾਈ ਨੇ ਫੋਨ ਕੀਤਾ ਸੀ, ਕਹਿੰਦਾ Kirna ਤੇਰੀ ਕਣਕ ਆ ਗਈ ਭਾਈ, ਤੂੰ ਲੈ ਜਾ, ਤੇ ਵੀ ਤੇ ਵੀ ਤੂੰ ਬਿਮਾਰ ਸਮਾਰ ਰਹਿੰਦੀ ਆ। ਹੋਰ ਫਰੈਂਡ ਮੈਂ ਬਿਮਾਰ ਸਮਾਰ ਵਾਲੀ ਰਹਿੰਦੀ, ਤੁਹਾਨੂੰ ਪਤਾ ਮੈਂ ਕਮਜ਼ੋਰ ਹੋ ਗਈ, ਮੈਂ ਬਹੁਤ ਕਮਜ਼ੋਰ ਹੋ ਗਈ।
ਨਹੀਂ ਤੇ ਪਹਿਲਾਂ ਇਹ ਦੱਸ ਨਾ, ਕਣਕ ਦੀ ਰਖਵਾਲੀ ਕਾਹਤੋਂ ਕਰੀ ਜਾਂਦੀ ਆ?
ਕਣਕ ਦੀ ਰਾਖੀ ਮੈਂ ਤਾਂ ਬੈਠੀ ਆ ਭਰਾਵਾ, ਮੈਂ ਕੱਲ ਬਹੁਤ ਜ਼ਿਆਦਾ ਭੱਜੀ ਆ, ਮੈਨੂੰ ਡਰ ਸੀ ਇਹ ਬੈਠਕ ਆ ਜਿਹੜੀ ਆਪਣੀ ਰਾਹ ਤੇ ਆ, ਠੀਕ ਹੈ, ਵੀ ਕੋਈ ਚੋਰ ਕਿਤੇ ਚੋਰਾਂ ਨੂੰ ਮੋਰ ਨਾ ਪੈ ਜਾਣ, ਵੀ ਕਣਕ ਹੀ ਨਾ ਮੇਰੀ ਚੋਰ ਲੈ ਜਾਣ। ਤੇ ਮੈਂ ਤਾਂ ਸਾਰੀ ਰਾਤ ਦੀ ਆਪਦੇ ਦੋ ਗੱਟੇ ਮਿਲਿਆ ਮੈਨੂੰ ਸੱਠ ਕਿੱਲੋ। ਬਹੁਤ ਬਹੁਤ ਧੰਨਵਾਦ ਬਾਈ ਡੀਪੂ ਵਾਲੇ ਦਾ, ਤੇ ਜਿਹੜੇ ਨੇ ਮੈਨੂੰ ਬਾਈ ਨੇ ਵਿਚਾਰੇ ਨੇ ਮੇਰੀ ਪਰਚੀ ਵੀ ਕੱਟੀ ਤੇ ਮੈਨੂੰ ਸਾਰਿਆਂ ਤੋਂ ਪਹਿਲਾਂ ਮੈਨੂੰ ਕਣਕ ਵੀ ਦਿੱਤੀ। ਤੇ ਮੇਰਾ ਬਲੌਗ ਕਿਸੇ ਨੇ ਪਹੁੰਚਾਇਆ ਹੋਣਾ ਮੇਰੇ ਫਰੈਂਡਾਂ ਨੇ ਵੀ ਭਾਈ Kirna ਨੂੰ ਵੀ ਕਣਕ ਦੇ ਦੇ, ਪਰਚੀ ਕੱਟ ਦੇ। ਤੇ ਮੈਂ ਤਾਂ ਕਰਕੇ ਤੇ ਹੁਣ ਮੈਂ ਤਾਂ ਆ ਬੈਠੀ ਆ, ਪਤਾ ਇੱਥੇ ਰਹਿਣਾ ਮੈਂ ਤਾਂ ਫਰੈਂਡ,
ਇਹ ਰਖਵਾਲੀ ਤੇ ਬੈਠੀ ਹੈ ਮੇਰੀ ਮੰਮੀ।
ਮੈਂ ਤਾਂ ਇੱਥੇ ਹੀ ਰਹਿਣਾ ਭਰਾਵਾ। ਮਸਾਂ ਤਾਂ ਕਣਕ ਮਿਲੀ ਆ ਫਰੈਂਡ ਮੈਨੂੰ, ਤੇ ਤੈਨੂੰ ਪਤਾ ਸੁੱਖ ਨਾਲ ਮੇਰੀ ਖੁਰਾਕ ਥੋੜ ਗਈ ਆ ਹਨਾ, ਤੇ ਤੇ ਤਾਂ ਕਰਕੇ ਮੈਂ ਬੈਠੀ ਆ ਆਪਦੇ ਬਸ ਗੱਟਿਆਂ ਦੀ ਰਾਖੀ ਬੈਠੀ ਆ ਮੈਂ ਬਸ, ਕੋਈ ਗੱਲ ਨਹੀਂ।
ਗੱਟੇ ਦੇਖੇ ਰੂਮ ਦੇ ਵਿੱਚ ਪਏ ਆ, ਤੇ ਸਾਰੀ ਰਾਤ ਦੀ ਇੱਥੇ ਹੀ ਬੈਠੀ ਆ, ਸੁੱਤੀ ਨਹੀਂ ਵੀ ਮੇਰੀ ਕੋਈ ਕਣਕ ਨਾ ਲੈ ਜੇ, ਵੀ ਕਣਕ ਲੈ ਕੇ ਕਿਵੇਂ ਕੋਈ ਜਾਊਗਾ।
ਤੇ ਹਾਂ,
ਉਹ ਸਾਹਮਣੇ ਕੈਮਰਾ ਲੱਗਿਆ ਪਿਆ ਜੀ, ਠੀਕ ਹੈ, ਐਡਾ ਜਾਲ ਲੱਗਿਆ, ਗੇਟ ਲੱਗਿਆ।
ਤੇ ਬਾਕੀ ਫਰੈਂਡ ਅੱਜ ਮੈਂ ਸਫਾਈ ਕੀਤੀ ਆ, ਮੈਂ ਤੁਹਾਨੂੰ ਦਿਖਾਉਂਦੀ ਆ ਮੇਰਾ ਘਰ। ਅੱਜ ਮੇਰਾ ਜੀ ਕਰਦਾ ਮੈਂ ਤੁਹਾਨੂੰ ਸਫਾਈ ਵਾਲਾ ਘਰ ਦਿਖਾਵਾਂ। ਅੱਜ ਮੈਂ ਸਫਾਈ ਸਫੂਈ ਕਰਕੇ ਫੇਰ ਤੁਹਾਡੇ ਮੂਹਰੇ ਉਹ ਕਰਦੀ ਆ। ਦੇਖੋ ਪੋਚੇ ਪਾਚੇ ਲਾ ਲਏ ਆ, ਤੇ ਘਰ ਬਹੁਤ ਸੋਹਣਾ ਲੱਗਦਾ ਮੇਰਾ, ਤੇ ਮੇਰਾ ਬਹੁਤ ਜੀ ਲੱਗਦਾ ਇੱਥੇ। ਦਿਖਾ ਦੇ ਬਾਬੂ
ਆਹ ਰੂਮ ਮੇਰਾ ਜੀ, ਤੁਹਾਡੇ ਆਪਣੇ ਤੋਰੀ ਮੂਹੇ ਦਾ, ਇਹ ਮੇਰਾ ਰੂਮ ਆ।
ਆ ਤੇਰਾ। ਤੇ ਸਾਰਾ ਘਰ ਮੇਰਾ ਫਰੈਂਡ ਹੈ, ਤਾਂ ਮਰੀ ਜਾਂਦਾ।
ਮੈਂ ਇਹਦਾ ਇਹ ਇਹ ਮੇਰਾ ਘਰ ਆ।
ਤੇ ਹੁਣ ਮੈਂ ਚੱਲੀ ਆ ਫਰੈਂਡ ਬੈਂਕ 'ਚ, ਜੇ ਲੈ ਕੇ ਜਾਊਗਾ ਤਾਂ ਇਹ ਮੇਰਾ ਉਹ ਏਟੀਐਮ ਆ ਜਿਹੜਾ ਉਹ ਹੋ ਗਿਆ ਬਲੌਕ ਹੋ ਗਿਆ, ਕੀ ਕਹਿੰਦੇ ਉਹ?
ਏਟੀਐਮ ਬਲੌਕ ਬਲੌਕ ਨਹੀਂ ਹੋਇਆ, ਏਟੀਐਮ ਬੰਦ ਕਰਤਾ ਤੇ ਨਿਊ ਅਪਡੇਟ ਕਰਾ ਕੇ ਆਣਾਗਾ, ਕਿਉਂਕਿ ਦਸ ਸਾਲ ਹੋ ਗਏ ਏਟੀਐਮ ਬਣੇ ਨੂੰ ਤੇ ਐਕਸਪਾਇਰ ਹੋ ਗਿਆ, ਡੇਟ ਐਕਸਪਾਇਰ ਹੋ ਗਈ ਉਹਦੀ।
ਹਾਂਜੀ। ਤੇ ਹੁਣ ਮੈਂ ਫਾਰਮ ਉੱਥੇ ਕਹਿੰਦੇ ਵੀ ਤੂੰ ਉੱਥੇ ਫਾਰਮ ਜੇ ਭਰ ਕੇ ਦੇ ਕੇ ਆ। ਉਹ ਕੋਈ ਭੈਣ ਭਰਾ ਕੋਈ ਮਾੜਾ ਮੋਟਾ ਕੋਈ ਤੈਨੂੰ ਪਤਾ ਹੀ ਆ ਫਿਰ ਹਨਾ, ਜਦੋਂ ਕੋਈ ਮਾੜੀ ਮੋਟੀ ਪ੍ਰਮੋਸ਼ਨ ਕਰਦੀ ਆ ਉਹਦੇ ਵਿੱਚ ਪੈਸਾ ਪੂਸੇ ਮਾੜੇ ਮੋਟੇ ਆ ਜਾਂਦੇ ਆ ਕੋਈ।
ਕੱਲ ਮੈਨੂੰ ਲੈ ਕੱਲ ਮੈਨੂੰ ਕਣਕ ਲੈਣ ਭੇਜਤਾ ਜੀ, ਮੈਂ ਤੇ ਮੇਰਾ ਅੰਕਲ ਦੋਨੇ ਗਏ ਸੀਗੇ ਤੇ ਲਾਈਨ ਦੇ ਵਿੱਚ ਮੈਨੂੰ ਖੜੇ ਨੂੰ ਨਾ ਸਾਰੇ ਪਛਾਣੀ ਗਏ, ਕਿਤੇ Kirna bathinda ਦਾ ਮੁੰਡਾ ਖੜਾ।
ਹੋਰ ਕਹਿੰਦੇ Kirna bathinda ਦਾ ਮੁੰਡਾ। ਮੈਂ ਕਿਹਾ ਵੀ ਪਰਚੀ ਮੈਂ ਕਟਾਤੀ ਵੀ ਹੁਣ ਕਣਕ ਤਾਂ ਤੁਸੀਂ ਲਿਆਇਆ ਕਰੋ, ਤੇ ਐਂ ਕਰਦੇ ਆ ਦੋਸਤ ਮੇਰੇ।
ਤੇ ਮੈਂ ਮੂੰਹ ਤੇ ਰੁਮਾਲ ਲੈ ਕੇ ਖੜਾ ਰਿਹਾ ਜੀ ਉੱਥੇ।
ਤੇ ਮੇਰੀ ਗੱਲ ਸੁਣੋ ਜੀ, ਖਾਣ ਪੀਣ ਪਿੱਛੇ ਕਾਹਦੀ ਉਹ ਹੁੰਦੀ ਹੈ, ਸ਼ਰਮ ਹੁੰਦੀ ਆ, ਤੁਸੀਂ ਆਪ ਸਿਆਣੇ ਹੋ ਹਨਾ। ਤੇ ਐਕਟ ਦੇਖੀ ਆ ਸੂਟ ਦੇਖ ਲਓ, ਚੋਲਾ ਸੋਹਣਾ ਨਹੀਂ ਸਿਉਂਤਾ ਸੂਟ ਮੇਰਾ ਬੁਟੀਕ ਵਾਲੀ ਨੇ ਐਕਟੀ, ਤੇ ਉਹ ਬਹੁਤ ਸੋਹਣੇ ਸੂਟ ਸਿਉਂਦੀ ਆ ਉਹ, ਪਰ ਆਹ ਹੋਰ ਹੀ ਬਣਾਤਾ ਉਹਨੇ। ਹੁਣ ਫਿਟਿੰਗ ਕਰਾ ਕੇ ਲਿਆਉਂਦੀ ਆ ਇੱਥੋਂ, ਸਾਡੀ ਹੈਗੀ ਆ ਮੇਰੀ ਸਹੇਲੀ ਇੱਕ ਇੱਥੇ ਵੀ।
ਚਲੀਏ, ਚੱਲ ਆਇਆ, ਸੂਟ ਉਹ ਕਰਾਉਣੇ ਆ।
ਤੇ ਕਿੱਥੇ
ਆਇਆ ਆਇਆ, ਚੱਲਦੇ ਆ।
ਆਈ ਨਾ ਆਈ ਨਾ ਤਾਂ ਮਰਨਾ ਮੁਸਕ ਮਾਰੀ ਜਾਂਦਾ।
ਫੇਰ ਕੀ ਆ, ਉਹਨੇ ਸਿਉਣਾ ਹੈਗਾ, ਉਹਨੇ ਕਿਹੜਾ ਪਾਨ ਸੁੰਘਣਾ ਹੈਗਾ
ਧੋ ਸੁੰਘਣ ਦੀ ਗੱਲ ਨਹੀਂ, ਧੋ ਧਾ ਕੇ ਅਗਲੇ ਨੂੰ ਫੜਾਵਾਂਗੇ।
ਇਹ। ਦੇਖੋ ਜੀ,
ਤੇ ਫਰੈਂਡ ਆਪਾਂ ਤੁਹਾਨੂੰ ਦਿਖਾਉਨੇ ਆ। ਚੱਲੇਗਾ ਹੁਣ ਜਾਣਾ ਕਿ ਬਾਬੂ ਦਾ ਫੋਨ ਆਇਆ?
ਉਹ ਸਾਢੇ ਦਸ ਵਜੇ ਮਾਲ ਆਣਾਗਾ, ਹਾਲੇ ਤਾਂ ਦਸ ਵਜੇ ਤਾਂ ਬੈਂਕ ਹੀ ਖੁੱਲਣਗੇ ਨਾ।
ਹਾਂ
ਸਾਢੇ ਦਸ ਵਜੇ ਮਾਲ ਆਣਾ ਤੇ ਮਾਲ ਉਤਾਰ ਕੇ ਥੋੜਾ ਜਿਹਾ ਫਿਰ ਚੱਲਾਂਗੇ, ਫਿਰ ਫਰੀ ਹਾਂ।
ਹਾਂਜੀ।
ਤੇ ਦੇਖ ਲਓ ਜੀ, ਕੱਲ ਵੀਡੀਓ ਬਣਾਈ ਆ ਮੈਂ ਕਰਕੇ ਫਲਾਈ ਆਵਾਂ ਤੇ ਕਾ ਉਹ ਤਾਂ ਚਲੋ ਵਧੀਆ ਗੱਲ ਹੈ, ਉਹ ਵੀਡੀਓ ਮੈਂ ਹੀ ਬਣਾਈ ਸੀਗੀ, ਸ਼ੂਟ ਮੈਂ ਕੀਤਾ ਸੀਗਾ।
ਬਾਕੀ ਤੇ ਮਿਲੀਅਨ ਚ ਗਈ
ਤੇ ਕੱਲ ਦੀ ਖੁਸ਼ੀ ਚੜੀ ਪਈ ਹੈ ਕਣਕ ਦੀ, ਮੈਨੂੰ ਕਣਕ ਮਿਲ ਗਈ, ਕਣਕ ਮਿਲ ਗਈ।
ਕਣਕ ਦੀ ਖੁਸ਼ੀ ਤਾਂ ਫਿਰ ਹੁੰਦੀ ਆ ਫਰੈਂਡ, ਤੁਹਾਨੂੰ ਪਤਾ ਹੀ ਆ ਹਨਾ। ਫਿਰ ਰੋਟੀ ਕਿੱਥੋਂ ਖਾਵਾਂਗੇ ਜੇ ਕਣਕ ਹੀ ਨਾ ਮਿਲੀ ਤਾਂ, ਤਾਂ ਕਰਕੇ। ਤੇ ਆ ਜਾਓ ਰਸੋਈ ਚ ਆ ਜਾਓ। ਗੁਲਾਬ ਜਾਮੁਨ ਕੇ ਜੇ ਆਟਾ ਬਾਹਰ ਕੱਢਦੀ ਮਾਂ, ਮਾੜਾ ਢਿੱਲਾ ਹੋ ਜਾਊਗਾ। ਤੇ ਹੁਣ ਸਭ ਸੇਬ ਤਾਂ ਗੋਲੂ ਖਾਊਗੀ, ਮੈਂ ਤਾਂ ਅਮਰੂਦ ਹੀ ਖਾ ਲੈਂਦੀ ਆਹ ਬਣਾ ਲਾ ਗੋਲੂ।
ਪਤਾ ਨਹੀਂ ਕੀ ਘੁਸੜ ਮੁਸੜ ਜੀ ਕਰਕੇ ਮੇਰੀ ਮਾਂ ਜੀ। ਦੇਖੋ ਅਮਰੂਦ, ਕੱਲ ਅਸੀਂ ਅਮਰੂਦ ਲਈ ਜਾਂਦੇ ਸੀਗੇ ਮਹਾਰਾਜਾ ਰਣਜੀਤ ਸਿੰਘ ਕਾਲਜ ਮੂਹਰੇ, ਤੇ ਉੱਥੇ ਇਹਦੀ ਮੰਮੀ ਦੇ ਫੈਨ ਟੱਕਰ ਗਈ ਜੀ।
ਫਿਰ ਮੈਨੂੰ ਘੇਰ ਲਿਆ, ਪਰ ਫਰੂਟ ਨਹੀਂ ਦਵਾਏ ਉਹਨਾਂ ਨੇ ਮੈਨੂੰ। ਫਰੂਟ ਮੈਂ ਆਪਦੇ ਪੈਸਿਆਂ ਤੇ ਲਿਆਈ ਆ।
ਦੇਖੋ ਕਿਵੇਂ ਲੱਗੀ ਪਈ ਆ, ਨਹੀਂ ਵੀ ਆ ਮੈਂ ਮੈਨੂੰ ਵੀ ਪੁੱਛ ਲੇ।
ਤੂੰ ਕੱਲ ਆਪਦੇ ਹਿੱਸੇ ਦਿਖਾ ਗਿਆ।
ਦੇਖੋ
ਸੇਬ ਨਾ ਖਾਈ, ਸੇਬ ਮੇਰੀ ਕੁੜੀ ਦਾ ਆਵੇ, ਸਕੂਲ ਗਈ ਹੈ ਮੇਰੀ ਕੁੜੀ।
ਦੇਖੋ ਹੈ ਕਿਵੇਂ ਲੱਗੀ ਪਈ ਹੈ ਜੀ, ਦੇਖੋ ਖਾਣ ਮੇਰੀ ਮੰਮੀ ਤੜਕੇ ਤੜਕੇ।
ਅਮਰੂਦ ਮੈਂ ਤਾਂ ਜਾਈ ਜਾਂਦੇ ਆ।
ਉਹ ਭਰਾਵਾ, ਬਾਊ ਦਾ ਫੋਨ ਆਇਆ, ਸਾਇਲੈਂਟ ਕੀਤਾ ਹੋਇਆ ਮੋਬਾਈਲ। ਚਲੋ ਜੀ, ਫਿਰ ਤੁਹਾਨੂੰ ਮੇਰੀ ਮੰਮੀ ਹੁਣ ਅੱਗੇ ਆਹ ਸੂਟ ਦੇ ਕੇ ਆਊਗੀ, ਤੁਹਾਨੂੰ ਦਿਖਾਣਾ ਫਿਰ।
ਫਰੈਂਡ, ਤੇ ਹੁਣ ਆਪਾਂ ਤੁਹਾਨੂੰ ਰਸੋਈ 'ਚ ਦਿਖਾਣੇ ਆ। ਆਪਣਾ ਬੇਟਾ, ਮੇਰਾ ਮੁੰਡਾ ਮੇਰੇ ਲਈ ਬਣਾ ਰਹਾ ਹੈ ਆਮਲੇਟ। Wow, very nice. ਕਿੰਨੇ ਕਿੰਨੇ ਅੰਡਿਆਂ ਦਾ?
ਚਾਰ।
ਕਰਾਰਾ ਜਿਹਾ ਬਣਾ ਲਈ। ਤੇ ਆਂਡੇ ਪਏ ਸੀ ਫਰੈਂਡ, ਤੇ
ਹਾਂਜੀ, ਤੁਹਾਨੂੰ ਮੈਂ ਫਿਰ ਮੈਂ ਆਮਲੇਟ ਬਣਾਉਣਾ ਸਿਖਾਣਾ।
ਪਾਉਣਾ ਵੀ ਹੁੰਦਾ ਨੂਣ ਮਿਰਚ?
ਯੈਸ, ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਸਵਾਦ ਅਨੁਸਾਰ ਮਿਰਚਾਂ।
ਮਿਰਚ ਬਾਹਲੀ ਨਾ ਪਾ ਲਈ, ਬਸ।
ਉਸ ਤੋਂ ਬਾਅਦ ਪਾਵਾਂਗੇ ਹਲਕੀ ਜਿਹੀ ਹਲਦੀ।
ਬਸ ਬਾਬਾ।
ਫਿਰ ਪਾਵਾਂਗੇ ਇੱਕ ਚਮਚ ਭਰ ਕੇ ਨਮਕ।
ਇੰਨਾ ਥੋੜੀ ਯਾਰ।
ਥੋੜਾ ਜਿਹਾ ਨੂਣ ਜੀ।
ਹੋਰ ਪਾ ਥੋੜਾ ਜਿਹਾ।
ਤੁਸੀਂ ਕਹੋਗੇ ਪਿਆਜ਼ ਪਿਊਜ਼ ਨਹੀਂ ਪਾਏ। ਸਿੰਪਲ ਬਹੁਤ ਸਵਾਦ ਬਣਦਾ ਜੀ, ਕਿਉਂਕਿ ਮੈਂ ਸਿੰਪਲ ਸਵਾਦ ਲੱਗਦਾ, ਸਿੰਪਲ ਹੀ ਖਾਣੇ ਆ।
ਸਾਨੂੰ ਸਿੰਪਲ ਸਵਾਦ ਲੱਗਦਾ ਜੀ। ਤੇ ਰੋਟੀ ਹਜੇ ਮੈਂ ਬਣਾਈ ਨਹੀਂ, ਆਟਾ ਬਾਹਰ ਕੱਢਿਆ ਪਿਆ, ਮੈਂ ਲੈਣੀ ਆ ਦਵਾਈ।
ਤੇ ਇਹਨੂੰ ਹੁਣ ਕਰਾਂਗੇ ਆਪਾਂ ਗ੍ਰਾਈਂਡ, ਜਿਹੜਾ ਵੀ ਇਹਦੇ ਵਿੱਚ ਮਸਾਲਾ ਪਾਇਆ ਆਪਾਂ ਮਿਕਸ, ਇਹ ਕਰਤਾ ਜੀ ਆਪਾਂ ਮਿਕਸ।
ਚੰਗੀ ਤਰ੍ਹਾਂ।
ਉਹ ਤਾਂ ਮੈਂ ਕਰ ਦੂੰਗਾ, ਤੂੰ ਮੈਨੂੰ ਦਿਖਾ ਯਾਰ। ਤੇ ਹੁਣ ਜੀ ਮਿਕਸ ਕਰਤਾ ਜੀ ਆਪਾਂ। ਹੁਣ ਮੈਂ ਇਹਦੇ ਉੱਤੇ ਤੇਲ ਪਾਉਂਗਾ ਜੀ ਤਵੇ ਤੇ।
ਉਹ ਪਹਿਲਾਂ ਭਰਾਵਾ ਤਵਾ ਧਰ, ਤੇਲ ਪਾਏਗਾ।
ਓਏ ਆਹ ਖੜ ਜਾ, ਮੈਨੂੰ ਪਤਾ ਮੰਮੀ ਯਾਰ। ਲਓ ਜੀ, ਤਵਾ ਧਰਤਾ, ਲਾਈਟਰ ਚੱਲ ਪਿਆ ਜੀ ਗੈਸ। ਓਨਾ ਚਿਰ ਮੈਂ ਇਹਨੂੰ ਹੋਰ ਮਿਕਸ ਕਰ ਲੈਣਾ। ਤੇ ਤੁਸੀਂ ਵੀ ਆਮਲੇਟ ਖਾਣਾ ਜੇ, ਆਇਓ ਫਿਰ Kirna bathinda ਦੇ ਘਰੇ। ਅੱਜ ਮੌਸਮ ਬਹੁਤ ਸੋਹਣਾ ਹੈ, ਠੰਡਾ ਠੰਡਾ ਮੌਸਮ ਆ।
ਪੰਪ ਪੰਪ ਉੱਥੇ ਸਿੱਟ ਤੇ ਵੀਡੀਓ ਬਣਾ ਕੇ। ਪੰਪ ਦੀ ਹੁਣ ਕਦਰ ਨਹੀਂ ਹੈਗੀ।
ਤੁਸੀਂ ਸਾਰੇ ਪੁੱਛਦੇ ਹੀ ਨਾ ਵੀ ਦਿਮਾਗ 'ਚ ਤੁਹਾਡੇ ਕਿਵੇਂ ਆਂਦਾ, ਵੀਡੀਓ ਅਸੀਂ ਐਵੇਂ ਬਣਾਉਣੀ ਆ।
ਉਹ ਮੈਂ ਸਾਰੇ ਜਾਣੇ ਤੁਸੀਂ ਪੁੱਛਦੇ ਹੋ ਫਰੈਂਡ, ਮੇਰਾ ਤਾਂ ਆਪ ਹੀ ਦਿਮਾਗ ਬੜਾ ਭਰਿਆ ਹੋਇਆ ਬਸ ਮੈਂ।
ਬਾਕੀ ਮੈਂ ਵੀ ਜੀ ਇੰਸਟਾਗ੍ਰਾਮ ਤੇ ਰੀਲਾਂ ਦੇਖਦਾ ਰਹਿੰਦਾ ਵੀ ਜਿਹੜੀ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈਗੀ ਆ, ਅਸੀਂ ਚੱਕ ਕੇ ਹੀ ਵੀਡੀਓ ਬਣਾਏ ਨੇ। ਮੰਮੀ ਲੋਕਾਂ ਦੇ ਰੀਸ ਨਹੀਂ ਕਰਦੇ।
ਅਸੀਂ ਕੋਈ ਲੋਕਾਂ ਦੀ ਰੀਸ ਨਹੀਂ ਕਰਦੇ ਜੀ, ਅਸੀਂ ਤਾਂ ਅਸੀਂ ਤਾਂ ਆਪ ਹੀ, ਸਾਡੇ ਤਾਂ ਮਾਈਂਡ ਦੇ ਵਿੱਚ ਮੇਰੇ ਤਾਂ ਆਪ ਹੀ ਬਥੇਰਾ ਕੁਛ ਆਉਂਦਾ ਗਾ। ਤੇ ਬਸ ਉਹ ਤੇਰੀ ਪੌਣ।
ਤੂੰ ਦੇਖੀ।
ਦੇਖੋ ਫਰੈਂਡ, ਆਮਲੇਟ ਆ ਤੇ ਵੀ ਤੇਲ।
ਉਹ ਫੇਰ ਹੀ ਦੇਖੀ, ਚਾਰ ਆਂਡੇ ਆ ਮਾਂ।
ਬੱਬਾ, ਆਪਾਂ ਦੂਜਾ ਤਵਾ ਲਈ ਅੱਜ ਓਏ, ਜਿਹੜਾ ਹਾਂ ਬਾਜ਼ਾਰ ਚੱਲ ਕੇ ਦੂਜਾ।
ਕਿਹੜਾ ਵੱਡਾ? ਉਹ ਗੋਲ ਹੁੰਦਾ ਹੈਗਾ ਤੇ ਵਿੱਚ ਹੀ ਹੁੰਦਾ ਉਹਦੇ, ਡੂੰਘਾ ਆ, ਆਮਲੇਟ ਵਾਸਤੇ ਸਪੈਸ਼ਲ ਹੁੰਦਾ, ਨਾਲੇ ਭੁਰਜੀ ਵਗੈਰਾ।
ਹਾਂ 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 ਡੂੰਘਾ। ਨਾਲੇ ਤਾਂ ਆਮਲੇਟ ਬਣ ਜਾ ਕਰੂ ਤੇ ਤੇ ਨਾਲੇ ਕੀ ਕਹਿੰਦੇ ਆ ਉਹ, ਉਹਨੂੰ ਕੀ ਕਹਿੰਦੇ ਹੁੰਦੇ ਆ ਯਾਰ, ਹਮ, ਜਿਵੇਂ ਕੁਛ ਮਾੜੀ ਮੋਟੀ ਚੀਜ਼ ਵੀ ਤਲਣੀ ਹੋਵੇ।
ਕੀ? ਹਾਂ ਹਾਂ, ਮਿਰਚਾਂ ਮੁਰਚਾਂ ਜਿਵੇਂ।
ਹਾਂ, ਮਿਰਚਾਂ। ਤੇ ਅਸੀਂ ਦੇਖਦੇ ਹਾਂ ਫਰੈਂਡ, ਜਾਵਾਂਗੇ ਬੈਂਕ 'ਚ, ਨਾਲੇ ਤਾਂ ਉਹ ਏਟੀਐਮ ਦਾ ਉਹ ਕਰਾ ਕੇ ਲਿਆਉਣਾਗਾ ਤੇ ਨਾਲੇ ਅਸੀਂ ਆਉਂਦੇ ਬਾਜ਼ਾਰ ਜਾਵਾਂਗੇ। ਨਾਲੇ ਤੇਲ ਬਾਹਲਾ ਪਾਤਾ ਬਈ ਤੂੰ।
ਕੱਢਦਾ ਥੋੜਾ ਤੇਲ ਕੱਢਦਾ, ਕੱਢ ਦੇਣਾ।
ਤੇ
ਇਹ ਚ ਕੱਢ ਦੇਣਾ ਗੋਲੂ ਵਾਲੇ ਚ। ਭਰੇ ਨਾ ਹੁੰਗਾਰਾ ਕੋਈ, ਇੰਨਾ ਗਰਮ ਹੋਈ।
ਬਸ ਬਸ ਬਸ।
ਤੇ ਤੇਲ ਹੋ ਗਿਆ ਜੀ ਆਪਣਾ ਗਰਮ, ਤੇ ਮੈਂ ਹੁਣ ਇਹਦੇ ਉੱਤੇ ਪਾਉਣ ਜਾ ਰਿਹਾ ਆਮਲੇਟ।
ਪਾਈ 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 ਮਾੜਾ ਜਿਹਾ।
ਇੱਕ ਮਿੰਟ, ਇੱਕ ਮਿੰਟ। ਦੇਖੋ ਜੀ ਫਿਰ ਆਮਲੇਟ ਬਣਨ ਦੀ ਤਿਆਰੀ ਦੇ ਵਿੱਚ ਆ ਪੂਰਾ।
ਤੇਲ ਪਾ, ਤੇਲ ਪਾ, ਤੇਲ ਬਾਹਲਾ ਕੱਢਤਾ ਤੂੰ।
ਉਹ ਨਹੀਂ ਭਰਾਵਾ, ਤੂੰ ਦੇਖੀ ਚੱਲ ਮੇਰਾ ਆਮਲੇਟ ਕਿਵੇਂ
ਉਹ ਲੈ,
ਜਿਹੇ ਜਿਹਾ ਬਣ ਗਿਆ ਖਾ ਲਈ।
ਉਹ ਬਸ ਇਹਦੇ ਨਾਲ ਤਾਂ ਮੈਂ ਹੀ ਬਣਾ ਲੈਂਦੀ ਫਿਰ।
ਇੱਕ ਤਾਂ ਇਹ ਦੇਖੋ, ਮੈਂ ਆਪਣੀ ਮਾਂ ਨੂੰ ਆਮਲੇਟ ਬਣਾ ਕੇ ਖਵਾ ਰਿਹਾ ਹੈਗਾ, ਉੱਤੋਂ ਮੇਰੀ ਬੇਇੱਜ਼ਤੀ ਕਰਦੀ ਹੈ। ਦੇਖੋ।
ਕਰਤਾ ਸਾਰਾ ਖਰਾਬ ਜੀ।
ਕਿਉਂ ਖਰਾਬ ਕਰਤਾ? ਤੂੰ ਦੇਖੀ ਚੱਲੀ, ਪੂਰਾ ਗੋਲ ਗੋਲ ਜਾਊਗਾ।
ਤੇਲ ਬਾਹਲਾ ਕੱਢਤਾ ਨੇ।
ਉਹ ਨਹੀਂ, ਐਵੇਂ ਤੇਲ ਬਾਹਲਾ ਕੱਢਤਾ।
ਆ ਤੇਰੀ ਗੈਸ ਸਾਫ਼ ਕਰਨਾ ਬਹੁਤ ਔਖਾ ਗਾ।
ਮੈਂ ਆਪ ਹੀ ਕਰ ਦੂੰ ਯਾਰ।
ਹਮ।
ਲਓ ਜੀ, ਆਮਲੇਟ ਹੋ ਗਿਆ ਖਰਾਬ। ਐਵੇਂ ਕਿਵੇਂ ਖਰਾਬ ਹੋ ਗਿਆ?
ਹਾਏ ਮੇਰਾ ਗੈਸ ਵਧੀਆ ਹੋ ਗਿਆ, ਵਧੀਆ ਹੋ ਗਿਆ।
ਲੱਗ ਗਿਆ ਭਾਈ।
ਗੈਸ ਅੰਨੇ ਨੇ ਸਾਰਾ ਖਰਾਬ ਕਰਤਾ ਚ।
ਤੇ ਉਹ ਕੱਪੜਾ ਮਾਰ ਦੇਣਾ, ਖੜ ਜਾ ਯਾਰ ਦੋ ਮਿੰਟ, ਉਲਝਾ ਤਾ ਤੂੰ ਮੈਨੂੰ। ਹਾਂਜੀ, ਆਮਲੇਟ ਖਾਣਾ ਫਿਰ ਮੇਰੇ ਹੱਥ ਦਾ ਜੀ।
ਤਵਾ ਉੱਥੇ ਰੱਖਦੀ ਹੁਣ ਧੋਣ ਵਾਲੇ ਥਾਂ।
ਸੌਸ ਪਈ ਹੈ ਨਹੀਂ?
ਸੋਸ ਹੈ, ਸੋਸ ਨਾਲ ਕੀ ਹੁੰਦਾ?
ਸੌਸ ਨਾਲ ਬਹੁਤ ਸਵਾਦ ਲੱਗਦਾ।
ਜੂਠਾ ਕਰੀ ਜਾਂਦਾ, ਕੌਣ ਖਾਊਗਾ ਤੇਰਾ ਜੂਠਾ?
ਤੂੰ ਖਾਏਂਗੇ ਮੀ।
ਜਿਹੜੇ ਆ ਆਪਣੇ ਸਬਸਕ੍ਰਾਈਬ ਆ ਵਿਚਾਰੇ, ਆਪਣੇ ਫੈਮਿਲੀ ਆ, ਜਿਹੜੀ ਆਪਣੀ ਫੈਮਿਲੀ ਆ ਦਿੱਲੀ ਵਾਲੀ ਮੇਰੀ ਭੈਣ ਜੀ ਇੱਕ।
ਇਹਨਾਂ ਨੂੰ ਕੋਈ ਗੱਲ ਨਹੀਂ, ਮੈਂ ਫਰੈਸ਼ ਬਣਾ ਕੇ ਖਵਾਉਂਗਾ ਜੀ। ਹਾਂ, ਦਿੱਲੀ ਵਾਲੇ ਆਂਟੀ ਨੂੰ ਰਾਮ ਰਾਮ ਕਹਦੇ, ਰਾਮ ਰਾਮ ਕਿਹਾ ਉਹਨੇ।
ਰਾਮ ਰਾਮ ਭੈਣ ਜੀ, ਦਿੱਲੀ ਵਾਲੀ ਭੈਣ ਜੀ, ਰਾਮ ਰਾਮ। ਕਿਵੇਂ ਹੋ, ਠੀਕ ਹੋ ਤੁਸੀਂ? ਆ ਜਾਓ ਫਿਰ ਸਾਡੇ ਘਰੇ, ਮਾਰ ਲਓ ਗਰੀਬਾਂ ਦੇ ਗੇੜੇ।
Welcome. ਤੇ
ਜਿੰਨੇ ਵੀ ਮੇਰੇ YouTube family ਆ, ਸਾਰੇ ਸਾਡੇ ਘਰੇ ਆਉਣ ਜੀ ਮੈਨੂੰ ਮਿਲਣ ਵਾਸਤੇ। ਤੇ ਤੁਹਾਨੂੰ ਟਰੱਕ ਭਰ ਕੇ ਸਾਰਿਆਂ ਨੂੰ, ਮੈਨੂੰ ਨਾਮ ਤਾਂ ਨਹੀਂ ਪਤਾ ਕਈਆਂ ਦੇ, ਜਿੰਨੇ ਵੀ ਦਿੱਲੀ, ਪੰਜਾਬ, ਆਲ ਇੰਡੀਆ, ਪੰਜਾਬ, ਬਾਹਰਲੇ ਮੁਲਕ ਵਾਲੇ ਮੇਰੇ ਜਿੰਨੇ ਵੀ ਭੈਣ ਭਰਾ, ਦੇਖੋ ਆਮਲੇਟ ਦੱਸੋ ਵੀ ਸਵਾਦ ਬਣਿਆ।
ਲਓ ਜੀ, ਹੁਣ ਮੈਂ ਪਾ ਰਿਹਾ ਆਮਲੇਟ,
ਖਾਣ ਨੂੰ ਜੀ ਨਹੀਂ ਕਰਦਾ ਫਰੈਂਡ, ਮੇਰੀ ਗੁੜੀਆ ਸਕੂਲ ਗਈ ਆ ਤੇ ਇਕੱਲੀ ਦਾ ਮੇਰਾ ਜੀ ਨਹੀਂ ਕਰਦਾ, ਤੇ ਸਕੂਲ 'ਚ ਜਾਣ ਨਹੀਂ ਦਿੰਦੇ, ਨਹੀਂ ਤਾਂ ਮੈਂ ਸਕੂਲ 'ਚ ਪਹੁੰਚਾ।
ਉਹਨੂੰ ਹੋਰ ਬਣਾ ਦਾਂਗੇ। ਤੇ ਮੈਂ ਪੀਸ ਕਰਤੇ ਆ ਜੀ ਸਾਰੇ ਆਮਲੇਟ ਦੇ,
ਤੇ ਹੁਣ ਆਪਣਾ ਤੋਰੀ ਮੂੰਹਾ ਆਇਆ ਵੀ ਬਾਹਰ ਲੈ ਕੇ ਆ।
ਦਿਖਾਉਂਗਾ ਕਿਵੇਂ ਖਾਈਦਾ। ਆ ਗਿਆ, ਆ ਗਿਆ। ਭਰੇ ਨਾ ਹੁੰਗਾਰਾ ਕੋਈ। ਹਾਂਜੀ, ਫਿਰ ਤੁਸੀਂ ਵੀ ਖਾਣਾ ਜੀ ਆਮਲੇਟ ਤੇ ਜਰੂਰ ਦੱਸਿਓ।
ਆਮਲੇਟ ਦੱਸੋ ਸਾਡਾ ਕਿੱਡਾ ਕੁ ਸਵਾਦ ਬਣਿਆ। ਲੈ ਫੜ।
ਦਿਖਾਈ, ਬਹੁਤ ਸਵਾਦ ਹੈ। ਜੇ ਖਾਣਾ ਹੈ ਤੁਸੀਂ ਵੀ ਆ ਜਾਓ,
ਇਹ ਫਰੈਂਡ, ਜੇ ਤੁਸੀਂ ਖਾਣਾ ਜੇ ਖਾਣਾ ਤਾਂ ਤੁਸੀਂ ਆ ਜਾਇਓ, ਤੇ ਇਕੱਲਾ ਹੀ ਖਾਈ ਆ,
ਬਹੁਤ ਸਵਾਦ ਹੈ ਜੀ, ਕਿਉਂਕਿ ਮੈਂ ਬਣਾਇਆ। ਖਾਣਾ ਵੀ
ਖਾਣੀ ਆ।
ਇਹ ਸਾਰਾ ਮੈਂ ਹੀ ਖਾਇਆ ਨਾ ਪਰ।
ਚਲੋ ਠੀਕ ਆ ਫਰੈਂਡ, ਫਿਰ ਆਮਲੇਟ ਖਾਣਾ ਤਾਂ ਤੁਸੀਂ ਜ਼ਰੂਰ ਦੱਸਿਓ,
ਤੇ ਮੇਰੀ ਮੰਮੀ ਦੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ।
ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਫਰੈਂਡ, ਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ। ਜਿੰਨਾ ਭੈਣ ਭਰਾਵਾਂ ਦੇ ਮੈਨੂੰ ਹਨਾ ਨਹੀਂ, ਮੈਨੂੰ ਕਈ ਵਾਰੀ ਅੰਗਰੇਜ਼ੀ 'ਚ ਨਹੀਂ ਕਮੈਂਟ ਪੜ੍ਹਨੇ ਆਉਂਦੇ, ਤੇ ਸਾਰੇ ਜਿੰਨੇ ਵੀ ਮੇਰੇ ਬਲੌਗ ਵੇਖਦੇ ਆ, ਮੇਰੇ ਭੈਣ, ਮੇਰੇ ਭਰਾ, ਮੇਰੇ ਬੱਚੇ ਤੇ ਮੇਰੀਆਂ ਮਾਵਾਂ, ਸਾਰਿਆਂ ਨੂੰ ਟਰੱਕ ਭਰ ਕੇ Kirna bathinda ਵੱਲੋਂ ਲਵ you to ਹੈ।
ਵਧੀਆ ਸਪੋਰਟ ਕਰੋ ਮੇਰੀ ਮੰਮੀ ਨੂੰ।
ਤੁਸੀਂ ਮੈਨੂੰ ਲਵ you to ਕਰ ਦਿਓ, ਮੈਂ ਤੁਹਾਨੂੰ ਲਵ you ਕਰਦੀ ਹਾਂ ਜੀ। ਤੇ ਬਾਕੀ
ਬਾਏ ਬਾਏ ਜੀ,
ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਮੇਰਾ ਬਲੌਗ ਵੱਧ ਤੋਂ ਵੱਧ ਦੇਖਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਿਉਂਕਿ ਤੁਹਾਡੇ ਤੁਹਾਡੀ ਮੈਨੂੰ ਬਹੁਤ ਜ਼ਰੂਰਤ ਹੈ ਜੀ, ਤੁਹਾਡੇ ਸਾਥ ਦੀ। ਤੇ ਹੁਣ ਇਹ ਕਿਤੇ ਇਕੱਲਾ ਨਾ ਖਾ ਜੇ ਆਮਲੇਟ, ਲੱਗਿਆ ਪਿਆ ਖਾਣ ਦਵਾ ਦਵ, ਤੇ ਬਣਵਾਇਆ ਮੈਂ ਆ ਕਿਉਂਕਿ ਮੈਂ ਲੈਣੀ ਆ ਦਵਾਈ, ਮੇਰੀ ਦਵਾਈ ਚੱਲਦੀ ਆ। ਤੇ ਬਾਕੀ ਤੁਸੀਂ ਇੰਸਟਾਗ੍ਰਾਮ ਤੇ ਮੇਰੀ ਵੀਡੀਓ ਜ਼ਰੂਰ ਦੇਖੋ, ਠੀਕ ਆ, ਬੈਂਡ ਬਾਜੇ ਵਾਲੀ।
ਬਾਏ, thank you.
ਤੇ ਬਹੁਤ ਘੈਂਟ ਆ। Bye friend.